ਖੇਤੀਬਾੜੀ ਮੰਤਰੀ ਜੀ ਆਉਣਗੇ, ਸਮਾਂ ਆ ਗਿਆ, ਤੁਸੀਂ ਹਿਸਾਬ ਲੈਣਾ ਜ਼ਰੂਰ। ਵੋਟਾਂ ਵਾਸਤੇ ਪਹੁੰਚ ਗਏ। ਜੇ ਤੁਹਾਡੀ ਕਣਕਾਂ ਦਾ ਨੁਕਸਾਨ ਹੋ ਰਿਹਾ ਸੀ ਜਾਂ ਨਰਮੇ ਨੂੰ ਬਿਮਾਰੀ ਲੱਗ ਰਹੀ ਸੀ ਜਾਂ ਪੰਜਾਬ ਹੜ੍ਹਾਂ 'ਚ ਡੁੱਬ ਰਿਹਾ ਸੀ ਜਾਂ ਬਾਰਡਰ 'ਚ ਕਿਸਾਨਾਂ ਦੇ ਨਾਲ ਤਸ਼ੱਦਦ ਹੋ ਰਹੀ ਸੀ, ਖੇਤੀਬਾੜੀ ਮੰਤਰੀ ਜੀ ਕਿੱਥੇ ਸੀ? ਕਿਤੇ ਨਜ਼ਰ ਆਏ? ਜਦ ਪੰਜਾਬ ਹੜ੍ਹਾਂ 'ਚ ਡੁੱਬ ਰਿਹਾ ਸੀ, ਮੁੱਖ ਮੰਤਰੀ ਸਾਹਿਬ ਤਾਂ ਗਰਬੇ ਨੱਚ ਰਹੇ ਸੀ ਗੁਜਰਾਤ 'ਚ। ਆਪਦੀ ਕੁਰਸੀ ਖਾਤਰ ਸਾਰਾ ਪੰਜਾਬ ਨੂੰ ਗਿਰਵੀ ਕਰ ਛੱਡਿਆ। ਹੁਣ ਇਹਨਾਂ ਦੇ ਝੂਠੇ ਝਾਂਸੇ 'ਚ ਨਾ ਫਸ ਜਾਣਾ, ਨਵੇਂ ਝਾਂਸੇ ਨਵੇਂ ਝੂਠ ਲੈ ਕੇ ਆਣਗੇ। ਤਕੜੇ ਹੋ ਕੇ ਉਸ ਭਰੋਸੇ ਵਾਲੀ ਤਕੜੀ ਦਾ ਸਾਥ ਦਿਓ, ਲੈ ਕੇ ਆਓ ਤਕੜੀ ਦੀ ਸਰਕਾਰ। ਨਾ ਤੁਸੀਂ ਅਖਬਾਰ ਦੀ ਕਟਿੰਗ ਅੱਜ ਪੜ੍ਹੀ ਹੈ ਕੀ ਹੈ? ਜਿਹੜਾ ਬਾਦਲ ਸਾਹਿਬ ਨੇ ਤੁਹਾਡੇ ਮੋਟਰ ਦੇ ਕਨੈਕਸ਼ਨ ਦੇ ਕੇ ਤੁਹਾਡੇ ਮੋਟਰਾਂ ਦੇ ਬਿੱਲ ਮਾਫ ਕੀਤੇ ਕਿ ਹਮੇਸ਼ਾ ਸਰਕਾਰ ਮੋਟਰ ਦੇ ਬਿੱਲ ਚੱਕੂਗੀ, ਕਿਸਾਨ ਦੇ ਉੱਤੇ ਬੋਝ ਨਹੀਂ। ਅੱਜ ਜੇ ਮੋਟਰ ਦਾ ਬਿੱਲ ਆਂਦਾ, ਘੱਟ ਤੋਂ ਘੱਟ ਲੱਖ ਰੁਪਏ ਦਾ ਬਿੱਲ ਹੁੰਦਾ ਤੁਹਾਡਾ ਸਾਲ ਦਾ। 15 ਸਾਲਾਂ 'ਚ ਤਾਂ ਸਿੱਧੇ 15 ਲੱਖ ਦਾ ਤੁਹਾਡਾ ਫਾਇਦਾ ਕਰਤਾ। ਨਾਲ ਬਾਦਲ ਸਾਹਿਬ ਤੁਹਾਡਾ ਮਾਮਲਾ ਵੀ ਮਾਫ ਕਰਕੇ ਗਏ ਸੀ। ਆ ਬੇਈਮਾਨ ਮੁੱਖ ਮੰਤਰੀ ਨੇ ਇੱਕ ਹੋਰ ਨੋਟਿਸ ਕਰਤਾ 14 ਤਰੀਕ ਨੂੰ ਕਿ ਸਾਰੇ ਕਿਸਾਨਾਂ ਤੋਂ 1000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆ ਮਾਮਲਾ ਵਸੂਲਿਆ ਜਾਊਗਾ। ਸੋ ਇਹ ਤਾਂ ਤੁਹਾਡਾ ਮਾਮਲਾ ਵਸੂਲਿਆ ਜਾਊਗਾ। ਤੇ ਨਹਿਰੀ ਪਟਵਾਰੀਆਂ ਦੀ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਹੀ ਸੀ ਕਿ ਉਹ ਹੜਤਾਲ 'ਚ ਕਿਉਂ ਬੈਠੇ ਨੇ, ਕਿਉਂਕਿ ਸਰਕਾਰ ਨੇ ਉਹਨਾਂ ਦੇ ਗਲ 'ਚ ਅੰਗੂਠਾ ਪਾ ਕੇ, ਬੇਈਮਾਨ ਭਗਵੰਤ ਮਾਨ ਨੇ ਇਹਨਾਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਤੁਹਾਡੇ ਰਕਬੇ ਨਹਿਰਾਂ 'ਚ ਜਿੰਨਾ ਪਾਣੀ ਹੈ, ਉਹਦੇ 'ਚ ਮੈਨੂੰ ਲਿਖ ਕੇ ਸਾਈਨ ਕਰਕੇ ਦਿਓ ਕਿ ਪਾਣੀ 100% ਪੂਰਾ ਹੈ। ਜਿਹੜਾ ਪਟਵਾਰੀ ਕਹਿੰਦਾ ਮੈਂ ਗਲਤ ਨਹੀਂ ਲਿਖ ਸਕਦਾ, ਜਦ ਪਾਣੀ 5% ਹੈ, ਮੈਂ 100 ਕਿਵੇਂ ਦਿਖਾ ਦਾਂ? 400 ਪਟਵਾਰੀਆਂ ਨੂੰ ਸਸਪੈਂਡ ਕਰਦਾ, ਕਹਿੰਦਾ ਜਾਂ ਲਿਖੋ ਜਾਂ ਮੈਂ ਤੁਹਾਨੂੰ ਕੱਢਦਾ। ਕਿਉਂ ਲਿਖਿਆ ਜਾ ਰਿਹਾ ਹੈ? ਕਿਉਂਕਿ ਤਿੰਨੋਂ ਦਿੱਲੀ ਦੀ ਪਾਰਟੀਆਂ, ਮੋਦੀ, ਰਾਹੁਲ ਤੇ ਕੇਜਰੀਵਾਲ ਤੇ ਨਾਲ ਭਗਵੰਤ ਮਾਨ, ਇਹਨਾਂ ਤਿੰਨਾਂ ਪਾਰਟੀਆਂ ਨੇ ਐਸਵਾਈਐਲ ਦੀ ਨਹਿਰ ਕੱਢਣ ਦਾ ਫੈਸਲਾ ਕਰ ਲਿਆ। ਝਾੜੂ ਨੇ ਜਾ ਕੇ ਹਰਿਆਣੇ 'ਚ ਗਾਰੰਟੀਆਂ ਦੇਤੀਆਂ ਨੇ ਕਿ ਬਣਾ ਦਿਓ ਹਰਿਆਣੇ 'ਚ ਸਾਡੀ ਸਰਕਾਰ, ਪੰਜਾਬ ਦਾ ਪਾਣੀ ਤੁਹਾਡੇ ਇੱਕ ਇੱਕ ਵੱਟ ਤਾਈਂ ਪਹੁੰਚਾਵਾਂਗੇ। ਆਓ ਇਕੱਠੇ ਹੋਈਏ, ਜਿਵੇਂ ਕੁਲਾਨਾ ਪਿੰਡ 'ਚ ਤੁਸੀਂ ਇਕੱਠੇ ਹੋ, ਬਾਕੀ ਆਪਦੇ ਰਿਸ਼ਤੇਦਾਰਾਂ ਨੂੰ ਵੀ ਜਗਾਓ। ਸਾਰੇ ਪੰਜਾਬ 'ਚ ਕਹੀਏ 13 ਦੇ 13 ਜਿਤਾ ਕੇ ਅਕਾਲੀ ਦਲ ਦੇ ਭੇਜੀਏ, ਜਿਹੜਾ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਹਕੂਮਤ ਦੇ ਆਪਣੇ ਹੱਕਾਂ ਵਾਸਤੇ ਲੜ ਸਕੇ।